ਬਸ ਹੋ ਗਿਆ, ਰਾਹ ਪਤਾ ਨਹੀਂ ਕਿੱਧਰ ਨਿਕਲ ਗਈ।
ਸਤਿ ਸ਼੍ਰੀ ਅਕਾਲ, ਜਗਬਾਣੀ ਟੀਵੀ ਵੇਖ ਰਹੇ ਹੋ, ਤੁਹਾਡਾ ਸਵਾਗਤ ਹੈ। ਤਾਂ ਵੇਖ ਸਕਦੇ ਹੋ ਕਿਸਾਨ ਵੀਰ ਕਿੱਦਾਂ ਬੜੇ ਉਪਰਾਲੇ ਦੇ ਨਾਲ ਕਣਕ ਨੂੰ ਅੱਗ ਰੋਕਣ ਤੋਂ ਕਾਬੂ ਪਾਇਆ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪੂਰਾ ਪਿੰਡ ਮੌਜੂਦ ਹੈ, ਸਿਮਰਿਆਂ ਵਾਲਾ ਪਿੰਡ ਮੌਜੂਦ ਹੈ ਔਰ ਨੌਜਵਾਨ ਪਿੰਡ ਦੇ ਮੌਜੂਦ ਨੇ ਔਰ ਮੌਕੇ ਤੇ ਫਾਇਰ ਬ੍ਰਿਗੇਡ ਵੀ ਪਹੁੰਚ ਗਈ ਹੈ ਔਰ ਪ੍ਰਸ਼ਾਸਨ ਵੀ ਪਹੁੰਚ ਗਿਆ। ਪਰ ਜਿੱਥੇ ਦੇਖਣ ਚ ਆਇਆ ਕਿ ਚਾਲੀ ਤੋਂ ਪੰਜਾਹ ਕਿੱਲੇ ਦੇ ਕਰੀਬ ਕਣਕ ਸੜ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪੂਰਾ ਪਿੰਡ ਮੌਜੂਦ ਹੈ ਔਰ ਨੌਜਵਾਨਾਂ ਵੱਲੋਂ ਟਰੈਕਟਰ ਆਪਦੇ ਉਪਰਾਲੇ ਨਾਲ ਟਰੈਕਟਰ ਚਲਾ ਕੇ ਅੱਗ ਤੇ ਕਾਬੂ ਪਾਇਆ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
ਚਾਲੀ ਕਿੱਲਾ ਹੋ ਗਿਆ ਲਗਭਗ, ਤੀਹ ਚਾਲੀ ਕਿੱਲਾ ਹੋ ਹੀ ਗਿਆ ਲਗਭਗ, ਚਾਲੀ ਪੰਜਾਹ ਗਿਣਤੀ ਆ ਤੇਰੇ ਵਾਲੇ ਸਾਰੇ ਆ ਜਿਹੜੇ ਉਰੇ ਪਲਾਟ ਦੀ ਚਾਚੇ ਚਲੇ ਗਏ ਹੋ ਗਏ। ਇਧਰੋਂ ਆਪਣੇ ਵੈਰੋਗੇ ਵਾਲੇ ਜਿਹੜੇ ਹੈਗੇ ਨੇ ਇਹਨਾਂ ਦੇ, ਚਲੋ ਸ਼ੁਕਰ ਹੈ ਬਚਾਅ ਹੋ ਗਿਆ ਯਾਰ ਕੋਈ ਜਿਹੜਾ ਤਾਂ ਨਹੀਂ ਤਾਂ ਸਾਰੀ ਬਈ ਡੇਢ ਦੋ ਸੌ ਕਿੱਲਾ ਖੜੀ ਹੈ।
ਜੀ ਸਰਪੰਚ ਸਾਹਿਬ, ਪਿੰਡ ਸਿਮਰਿਆਂ ਵਾਲੇ ਢਾਣੀ ਮਾੜਿਆਂ ਵਾਲੇ ਦੇ ਵਿੱਚ ਅੱਜ ਅੱਗ ਲੱਗੀ ਹੈ, ਕੀ ਕਾਰਨ ਬਣਿਆ?
ਬਾਈ ਜੀ, ਸਭ ਤੋਂ ਪਹਿਲਾਂ ਬਹੁਤ ਮੰਦਭਾਗਾ ਇਹ ਘਟਨਾ ਜਿਹੜੀ ਵਾਪਰੀ ਹੈ ਬਾਈ ਜੀ। ਜਿਹੜੇ ਸਾਡੇ ਕਿਸਾਨ ਭਰਾ ਲਗਭਗ ਛੇ ਮਹੀਨੇ ਤੋਂ ਮਿਹਨਤ ਕੀਤੀ ਹੈ ਜਿਨ੍ਹਾਂ ਨੇ, ਅੱਜ ਬਾਈ ਜੀ ਉਹਨਾਂ ਦਾ ਆਦੇ ਅੱਖਾਂ ਵੇਖਿਆ ਜਿਹੜਾ ਨੁਕਸਾਨ ਹੈ ਵੀ ਜਰਿਆ ਨਹੀਂ ਗਿਆ, ਬਹੁਤ ਨੁਕਸਾਨ ਹੋਇਆ, ਲਗਭਗ ਚਾਲੀ ਪੰਜਾਹ ਕਿੱਲੇ ਦੇ ਲਗਭਗ ਸੜ ਗਈ ਹੈ। ਇਹ ਤਾਂ ਸਾਡੇ ਕਿਸਾਨ ਭਰਾ ਵੈਰੋਗੇ ਵਾਲੇ ਤੋਂ ਤੇ ਸਾਡੇ ਯੋਧੇ ਜਿਹੜੇ ਸਿਮਰਲ ਟਾਣੀ ਮਾੜੇ ਵਾਲੇ ਤੋਂ ਜਿਹੜੇ ਮੁੰਡੇ ਪਹੁੰਚੇ ਜਿਨ੍ਹਾਂ ਕੰਟਰੋਲ ਕਰਦਾ ਤੇ ਨਾਲ ਲਗਭਗ ਲਾਗੇ ਪਿੰਡਾਂ ਤੋਂ ਜਿਨ੍ਹਾਂ ਜਿਨ੍ਹਾਂ ਦੇਖਿਆ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਿਆ, ਉਹ ਇੱਥੇ ਆ ਕੇ ਉਹਨਾਂ ਪੂਰੀ ਆਦੀ ਤਨ ਮਨ ਮਨ ਨਾਲ ਸੇਵਾ ਕਰਕੇ ਜਿਹੜੀ ਇਹ ਕੰਟਰੋਲ ਅੱਗ ਨੂੰ ਕੀਤਾ ਹੈ। ਤੇ ਸਾਰੇ ਜਿੰਨੇ ਵੀ ਕਿਸਾਨ ਭਰਾ ਪਹੁੰਚੇ ਨੇ ਵੀ ਧੰਨਵਾਦ, ਨਾਲ ਤੁਹਾਡਾ ਵੀ ਧੰਨਵਾਦ ਜਿਹੜਾ ਸਾਡੀ ਸਾਰ ਲੈਣ ਆਏ ਸਾਡੇ ਕਿਸਾਨ ਭਰਾਵਾਂ ਦੀ।
ਇੱਥੇ ਕੋਈ ਵਹੀਕਲ ਨੂੰ ਵੀ ਅੱਗ ਲੱਗੀ ਹੈ?
ਹਾਂ ਬਾਈ ਜੀ, ਇੱਕ ਵਿਚਾਰਾ ਦੇਖੋ, ਸਭ ਤੋਂ ਮੈਂ ਧੰਨਵਾਦ ਉਸ ਉਸ ਕਿਸਾਨ ਭਰਾ ਦਾ ਕਰਦਾ ਜਿਹੜਾ ਬਈ ਤਾਰੇ ਵਾਲੇ ਤੋਂ ਚੱਲ ਕੇ ਇੱਥੋਂ ਪੰਜ ਛੇ ਕਿਲੋਮੀਟਰ ਪੈ ਜਾਂਦਾ ਤਾਰੇ ਵਾਲਾ, ਉੱਥੋਂ ਚੱਲ ਕੇ ਆਪਦਾ ਟਰੈਕਟਰ ਆਪਦੀ ਜਾਨ ਚੋਕ ਕੇ ਅੱਗ ਦੇ ਵਿੱਚ, ਫਿਰ ਉਹਨੇ ਟਰੈਕਟਰ ਦੀ ਪਰਵਾਹ ਨਹੀਂ ਕੀਤੀ। ਸਾਡੇ ਕਿਸਾਨ ਭਰਾ ਨੇ ਉਹਨੇ ਆਪਦੀ ਤਨ ਮਨ ਨਾਲ ਸੇਵਾ ਕੀਤੀ ਹੈ ਤੇ ਅੱਗ ਨੂੰ ਉਹਨੇ ਕੰਟਰੋਲ ਕੀਤਾ, ਪਰ ਉਹਦਾ ਟਰੈਕਟਰ ਦਾ ਵੀ ਨੁਕ- ਜਿਹੜਾ ਨੁਕਸਾਨ ਸਾਡੇ ਕਿਸਾਨ ਭਰਾ ਦਾ ਲਗਭਗ ਤਿੰਨ ਚਾਰ ਲੱਖ ਤੋਂ ਜ਼ਿਆਦਾ ਟਰੈਕਟਰ ਦਾ ਹੈ, ਤੁਹਾਨੂੰ ਪਤਾ ਹੀ ਹੈ, ਉਹ ਵੀ ਨੁਕਸਾਨ ਹੋ ਗਿਆ ਜੀ।
ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਸੀ?
ਹਾਂ, ਪ੍ਰਸ਼ਾਸਨ ਵਿੱਚ ਟਾਈਮ ਲੱਗ ਗਿਆ ਕਿਉਂਕਿ ਜਲਾਲਾਬਾਦ ਤੋਂ ਜਿਹੜੀਆਂ ਸਾਡੀਆਂ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੈ, ਜਲਾਲਾਬਾਦ ਤੋਂ ਕੋਈ ਬਾਰਾਂ ਤੇਰਾਂ ਕਿਲੋਮੀਟਰ ਬਣ ਜਾਂਦਾ ਹੈ, ਉੱਥੋਂ ਪਹੁੰਚੀ ਹੈ। ਚਲੋ ਪਹੁੰਚ ਗਈ, ਚਲੋ ਉਹਦੇ ਪਹੁੰਚਣ ਨਾਲ ਕਿ ਜਿਹੜੇ ਹੋਰ ਸਾਡਾ ਡੇਢ ਦੋ ਸੌ ਕਿੱਲਾ ਜਿਹੜਾ ਨੁਕਸਾਨ ਹੋਣਾ ਸੀ ਉਹਦੇ ਤੋਂ ਸਾਡਾ ਬਚਾਅ ਹੋ ਗਿਆ। ਪਰ ਮੈਂ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ, ਜੇ ਸਾਡਾ ਵੈਰੋਗੀ ਥਾਣਾ ਹੈ, ਕਿਉਂਕਿ ਲਾਗੇ ਤੱਕ ਜਿੰਨੇ ਵੀ ਥਾਣੇ ਹੈਗੇ ਨੇ ਇੱਥੇ ਲਾਗੇ ਤੱਕ ਵੈਰੋਗੀ ਹੋ ਗਿਆ, ਜਲਾਲਾਬਾਦ 'ਚ ਕਿਤੇ ਵੀ ਇੱਧਰ ਰੋਡਾਂ ਵਾਲੇ ਇੱਕ ਇੱਕ ਫਾਇਰ ਬ੍ਰਿਗੇਡ ਥਾਣੇ 'ਚ ਹੋਣੀ ਚਾਹੀਦੀ ਤਾਂ ਕਿ ਤੁਰੰਤ ਜਲਦੀ ਇੱਥੇ ਆ ਕੇ ਜਿਹੜੇ ਸਾਡਾ ਨੁਕਸਾਨ ਹੈ ਉਹਨਾਂ ਨੂੰ ਕੰਟਰੋਲ ਕਰ ਸਕਦੇ।
ਕਿੰਨੇ ਏਕੜ ਦੇ ਕਰੀਬ ਸਰਪੰਚ ਸਾਹਿਬ ਅੱਗ ਲੱਗੀ ਹੈ?
ਲਗਭਗ ਚਾਲੀ ਪੰਜਾਹ ਏਕੜ ਤੋਂ ਜਿਹੜਾ ਨੁਕਸਾਨ ਸਾਡੇ ਕਿਸਾਨਾਂ ਦਾ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਬਸ ਸਰਕਾਰ ਨੂੰ ਇਹੋ ਅਪੀਲ ਕਰਨਾ, ਜਿਹੜੇ ਸਾਡੇ ਕਿਸਾਨ ਕਈਆਂ ਨੇ ਤਾਂ ਵਿਚਾਰੇ ਠੇਕੇ ਤੇ ਲੈ ਕੇ ਜ਼ਮੀਨ ਛੇ ਮਹੀਨਿਆਂ ਦੀ ਮਿਹਨਤ ਕਰਕੇ ਬਾਈ ਜੀ, ਛੇ ਮਹੀਨੇ ਦੀ ਮਿਹਨਤ ਕਰਕੇ ਜਿਹੜਾ ਇੱਥੇ ਉਹਨਾਂ ਆਦੇ ਸਾਰੀ ਦਿਨ ਪਰ ਰਾਤ ਮਿਹਨਤ ਕੀਤੀ ਤੇ ਅੱਜ ਉਹ ਜਿਹੜਾ ਨੁਕਸਾਨ ਹੋਇਆ, ਕਈਆਂ ਵਿਚਾਰਿਆਂ ਨੇ ਠੇਕੇ ਤੇ ਜ਼ਮੀਨ ਲਈ ਹੋਈ ਸੀਗੀ। ਆ ਤਕਰੀਬਨ ਜਿੰਨੀ ਸਾਡੇ ਕਿਸਾਨ ਭਰਾ ਪਿੱਛੇ ਖਲੋਤੇ ਨੇ, ਜਿੰਨੀ ਨੁਕਸਾਨ ਹੋਇਆ ਬਾਈ ਜੀ ਠੇਕੇ ਤੇ। ਮੈਂ ਤਾਂ ਪ੍ਰਸ਼ਾਸਨ ਨੂੰ ਤੇ ਸਾਡੇ ਸੀਐਮ ਸਾਹਿਬ, ਉਹਨਾਂ ਅੱਗੇ ਬੇਨਤੀ ਕਰਨਾ, ਜਿਹੜੇ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਆਇਆ, ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ। ਅਸੀਂ ਤਾਂ ਇਹੀ ਅਪੀਲ ਕਰਾਂਗੇ।
ਜੀ ਬਾਈ ਜੀ, ਕੀ ਨਾਮ ਹੈ?
ਰਜਿੰਦਰ ਕੁਮਾਰ, ਸਾਬਕਾ ਸਰਪੰਚ ਢਾਣੀ ਪ੍ਰੇਮ ਸਿੰਘ ਜੀ।
ਅਹ ਕੀ ਅੱਜ ਇਸ ਪਿੰਡ ਸਿਮਰਿਆਂ ਵਾਲੇ ਦੇ ਵਿੱਚ, ਮਾੜੇ ਵਾਲੇ ਦੇ ਵਿੱਚ
ਸਿਮਰਿਆਂ ਵਾਲੇ, ਵੈਰੋਕੀ ਤੇ ਲਾਹੌਰੀਆਂ ਵਾਲੇ ਇੱਥੇ ਅੱਗ ਲੱਗੀ ਹੈ, ਲੱਗੀ ਕੰਪੈਨ ਤੋਂ ਹੈ ਤੇ ਬਹੁਤ ਨੁਕਸਾਨ ਹੋਇਆ ਹੈ ਜ਼ਿਮੀਂਦਾਰਾਂ ਦਾ। ਸਰਕਾਰ ਨੂੰ ਇਹ ਅਪੀਲ ਹੈ ਕਿ ਇਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਤੇ ਪ- ਚਲੋ ਫਾਇਰ ਬ੍ਰਿਗੇਡ ਵਾਲੇ ਪਹੁੰਚੇ ਨੇ, ਆਪਦੇ ਪਹੁੰਚ ਗਏ ਨੇ, ਪ੍ਰਸ਼ਾਸਨ ਵੀ ਪਹੁੰਚ ਗਿਆ, ਪਰ ਥੋੜਾ ਲੇਟ ਹੈ।
ਪ੍ਰਸ਼ਾਸਨ ਪਹੁੰਚ ਗਿਆ ਸੀ ਮੌਕੇ ਤੇ?
ਇਹ ਝੋਨਿਆਂ ਵੇਲੇ ਤਾਂ ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਅੱਗ ਲੱਗ ਗਈ, ਉਦੋਂ ਮਿੰਟ 'ਚ ਪਹੁੰਚਦੇ, ਪਰ ਥੋੜਾ ਦੇਰੀ ਨਾਲ ਪਹੁੰਚੇ ਪਹੁੰਚ ਗਏ ਨੇ,
ਕਹਿਣ ਦਾ ਭਾਵ ਵੀ ਕਣਕ ਦੇ ਵਿੱਚ ਥੋੜਾ ਜਿਹਾ ਲੇਟ ਪਹੁੰਚੇ ਨੇ, ਪਹੁੰਚ ਗਏ ਆ।
ਲੇਟ ਪਹੁੰਚੇ ਨੇ। ਝੋਨਿਆਂ ਵੇਲੇ ਕੋਈ ਅੱਗ ਲੱਗੀ ਹੋਵੇ, ਉਦੋਂ ਇਹ ਮਿੰਟ 'ਚ ਪਹੁੰਚ ਜਾਂਦੇ ਨੇ। ਕਿਸੇ ਨੇ ਲਾਈ ਹੋਵੇ ਪਰਾਲੀ ਨੂੰ ਅੱਗ ਲਾਈ ਹੋਵੇ, ਉਦੋਂ ਪਹੁੰਚ ਜਾਂਦੇ ਨੇ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ?
ਅਪੀਲ ਤਾਂ ਸਰਕਾਰ ਨੂੰ ਇਹ ਕਰੀ ਜਾਂਦੇ, ਜਿਨ੍ਹਾਂ ਦੀ ਗਰੀਬਾਂ ਦੀ ਫਸਲ ਸੜੀ ਆ, ਉਹਨਾਂ ਨੂੰ ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ। ਭਗਵੰਤ ਮਾਨ।
ਕਿੰਨੇ ਕਰੀਬ ਦੇ ਸਰਪੰਚ ਸਾਹਿਬ ਇਹ ਕਣਕ ਤੁਹਾਡੇ?
ਇਹ ਚਾਲੀ ਤੋਂ ਪੰਜਾਹ ਏਕੜ ਦੇ ਕਰੀਬ ਝੁਲਸ ਗਈ ਹੈ ਜੀ।